ਅੱਜ, ਆਓ ਅਸੀਂ ਬਾਈਬਲ ਦੇ ਉਹਨਾਂ ਦ੍ਰਿਸ਼ਾਂ ਨੂੰ ਵੇਖੀਏ ਜੋ ਦਿਖਾਉਂਦੇ ਹਨ ਕਿ ਕਿਵੇਂ ਪਰਮੇਸ਼ਵਰ ਮਾਮੂਲੀ ਚੀਜ਼ਾਂ ਦੁਆਰਾ ਮੁਕਤੀ ਦਾ ਆਪਣਾ ਕੰਮ ਕਰਦੇ ਹਨ।
생각할 때에는 보잘것없어 보이는 것으로 역사를 이루어 가시는 현장을 우리 한번 찾아보도록 합시다.
ਪਰਮੇਸ਼ਵਰ ਨੇ ਲਾਲ ਸਮੁੰਦਰ ਤੇ ਚਰਵਾਹੇ ਦੀ ਲਾਠੀ ਨਾਲ ਚਮਤਕਾਰ ਕੀਤਾ
하나로 그 위대한
ਅਤੇ ਚੱਟਾਨ ਨੂੰ ਮਾਰ ਕੇ ਉਹਨਾਂ ਨੇ ਇਸਰਾਈਲੀਆਂ ਲਈ ਪਾਣੀ ਕੱਢਿਆ।
반석을 쳐서 샘물이 나게 하셔서 수많은 이스라엘 백성들도 먹이게 하셨다. 그때
ਇਹ ਕੋਈ ਸ਼ਾਨਦਾਰ ਸੁਨਹਿਰੀ ਰਾਜਦੰਡ ਜਾਂ ਸ਼ਾਨਦਾਰ ਲਾਠੀ ਨਹੀਂ ਸੀ,
금홀이 아니라
ਸਗੋਂ ਸਿਰਫ ਇੱਕ ਸੋਟੀ ਸੀ। ਪਰਮੇਸ਼ਵਰ ਨੇ ਮਾਮੂਲੀ ਚੀਜ਼ ਦੁਆਰਾ ਅਦਭੁਤ ਕੰਮ ਪੂਰਾ ਕੀਤਾ।
했던 것으로 그런 놀라운 역사를 이뤄내신 하나님이시니까 우리도
ਇਸ ਲਈ ਸਾਨੂੰ ਆਪਣੀਆਂ ਕਮਜ਼ੋਰੀਆਂ ਤੇ ਧਿਆਨ ਨਹੀਂ ਦੇਣਾ ਚਾਹੀਦਾ, ਪਰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ, ਕੀ ਮੈਂ ਪਰਮੇਸ਼ਵਰ ਦੀ ਅਗਵਾਈ ਵਿੱਚ ਕੰਮ ਕਰ ਰਿਹਾ ਹਾਂ ਜਾਂ ਕੀ ਮੈਂ ਆਪਣੀ ਮਰਜ਼ੀ ਅਨੁਸਾਰ ਕੰਮ ਕਰ ਰਿਹਾ ਹਾਂ? ਸਾਨੂੰ ਇਸ ਤਰ੍ਹਾਂ ਸੋਚਣਾ ਚਾਹੀਦਾ ਹੈ। ਜੇ ਕੋਈ ਚੀਜ਼ ਪਰਮੇਸ਼ਵਰ ਦੇ ਹੱਥ ਵਿੱਚ ਹੈ, ਤਾਂ ਇਹ ਮਹਾਨ ਸ਼ਕਤੀ ਦਾ ਪ੍ਰਦਰਸ਼ਨ ਕਰ ਸਕਦੀ ਹੈ।
위대한 어떤 힘을 발휘할 수 있습니다.
ਭਾਵੇਂ ਇਹ ਮਾਮੂਲੀ ਹੋਵੇ ਜਾਂ ਉਸ ਵਿੱਚ ਕੋਈ ਸ਼ਕਤੀ ਨਾ ਹੋਵੇ, ਪਰਮੇਸ਼ਵਰ ਇਸ ਨੂੰ ਮਹੱਤਵਪੂਰਨ ਬਣਾ ਸਕਦੇ ਹਨ।
다른 어떤 능력과 힘을 갖추지 못하고 있다 할지라도
ਪਰਮੇਸ਼ਵਰ ਨੇ ਲਾਲ ਸਮੁੰਦਰ ਨੂੰ ਵੰਡਿਆ ਅਤੇ ਇੱਕ ਚਰਵਾਹੇ ਦੀ ਲਾਠੀ ਰਾਹੀਂ ਇੱਕ ਚੱਟਾਨ ਵਿੱਚੋਂ ਪਾਣੀ ਕੱਢਿਆ।
샘물이 솟게 하시는 역사를 목자의 지팡이를 통해서 이뤄내신다는 것.
ਹੁਣ ਸਾਡੇ ਕੋਲ ਸਾਮਰੀਆ ਤੇ ਧਰਤੀ ਦੇ ਬੰਨੇ ਤੱਕ ਖੁਸ਼ਖਬਰੀ ਦਾ ਪ੍ਰਚਾਰ ਕਰਨ ਦਾ ਮਿਸ਼ਨ ਹੈ। ਜਦੋਂ ਅਸੀਂ ਮੌਜੂਦਾ ਘਟਨਾਵਾਂ ਨੂੰ ਦੇਖਦੇ ਹਾਂ, ਤਾਂ ਪਰਮੇਸ਼ਵਰ ਦੇ ਆਉਣ ਦਾ ਸਮਾਂ ਨੇੜੇ ਆ ਰਿਹਾ ਹੈ।
가까워지고 있습니다.
ਇਸ ਲਈ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਜਾਣਾ ਚਾਹੀਦਾ ਹੈ। ਕੁਝ ਲੋਕ ਸੋਚ ਸਕਦੇ ਹਨ, ਮੈਂ ਮਾਮੂਲੀ ਹਾਂ, ਪੂਰੀ ਦੁਨੀਆ ਨੂੰ ਖੁਸ਼ਖਬਰੀ ਦਾ ਪ੍ਰਚਾਰ ਮੈਂ ਕਿਵੇਂ ਕਰ ਸਕਦਾ ਹਾਂ?
전파될까?
ਆਪਣੇ ਆਪ ਨੂੰ ਦੇਖਣ ਦੀ ਬਜਾਏ ਸਾਨੂੰ ਕਿਸ ਵੱਲ ਦੇਖਣਾ ਚਾਹੀਦਾ ਹੈ?
하나님을 보셔야
ਸਾਨੂੰ ਪਰਮੇਸ਼ਵਰ ਵੱਲ ਵੇਖਣਾ ਚਾਹੀਦਾ ਹੈ ਅਤੇ ਇਹ ਮਹਿਸੂਸ ਕਰਨਾ ਚਾਹੀਦਾ ਹੈ ਕਿ ਅਸੀਂ ਪਰਮੇਸ਼ਵਰ ਦੇ ਹੱਥਾਂ ਵਿੱਚ ਹਾਂ।
그럴
ਭਾਵੇਂ ਇਹ ਸਿਰਫ ਇੱਕ ਚਰਵਾਹੇ ਦੀ ਲਾਠੀ ਸੀ, ਪਰ ਉਸ ਲਾਠੀ ਨੇ ਲਾਲ ਸਮੁੰਦਰ ਨੂੰ ਵੰਡਿਆ।
가르는 놀라운 일을 합니다.
ਅਤੇ ਇਸ ਤੋਂ ਇਲਾਵਾ ਕੀ ਉਹਨਾਂ ਨੇ ਚੱਟਾਨ ਤੋਂ 6 ਲੱਖ ਲੋਕਾਂ ਦੀ ਪਿਆਸ ਬੁਝਾਉਣ ਲਈ ਪਾਣੀ ਨਹੀਂ ਕੱਢਿਆ?
이런 역사도 또 만들어낼 수.
ਇਸ ਲਈ ਅੱਜ ਮਾਮੂਲੀ ਚੀਜ਼ਾਂ ਦੁਆਰਾ ਪੂਰਾ ਕੀਤਾ ਗਿਆ ਪਰਮੇਸ਼ਵਰ ਦਾ ਮਹਾਨ ਕੰਮ ਸਿਰਲੇਖ ਉਪਦੇਸ਼ ਨਾਲ ਆਓ ਅਸੀਂ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
말씀 살펴보도록 하겠습니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 4 ਦੇਖੀਏ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 4 ਵਚਨ 11 ਵੇਖੀਏ। ਹੇ ਸਾਡੇ ਪ੍ਰਭ ਅਤੇ ਸਾਡੇ ਪਰਮੇਸ਼ੁਰ, ਤੂੰ ਮਹਿਮਾ, ਮਾਣ ਅਤੇ ਸਮਰੱਥਾ ਲੈਣ ਦੇ ਯੋਗ ਹੈ, ਤੈਂ ਜੋ ਸਾਰੀਆਂ ਵਸਤਾਂ ਰਚੀਆਂ ਅਤੇ ਉਹ ਤੇਰੀ ਹੀ ਇੱਛਾ ਨਾਲ ਹੋਇਆ ਅਤੇ ਰਚੀਆਂ ਗਈਆਂ।
만물이 주의 뜻대로 있었고 또 지으심을 받았나이다 하더라 하였습니다.
ਪਰਮੇਸ਼ਵਰ ਦੁਆਰਾ ਬਣਾਈ ਗਈ ਹਰ ਚੀਜ਼ ਦਾ ਇੱਕ ਮਕਸਦ ਹੈ।
뜻없이 지어진 것이 없습니다.
ਇੱਥੋਂ ਤੱਕ ਕਿ ਇੱਕ ਨਿਯੁਕਤ ਸਮੇਂ ਤੇ ਇੱਕ ਪੱਕੀ ਜਗ੍ਹਾ ਤੇ ਕਿਸੇ ਪੱਕੀ ਵਸਤੂ ਦੀ ਮੌਜੂਦਗੀ ਵੀ ਪਰਮੇਸ਼ਵਰ ਦੀ ਇੱਛਾ ਹੈ।
물건이 있어야 된다는 것까지도 전부 알고 보면 하나님의 뜻입니다.
ਕੀ ਅਸੀਂ ਸਵਰਗੀ ਮਾਤਾ ਦੁਆਰਾ ਸਾਨੂੰ ਦਿੱਤੇ ਗਏ ਵਚਨਾਂ ਨੂੰ ਤੁਰੰਤ ਨਹੀਂ ਸਮਝਦੇ?
바로바로 알아들을 수 있지 않습니까?
ਇਹ ਸਾਰੀਆਂ ਚੀਜ਼ਾਂ ਵੀ ਪਰਮੇਸ਼ਵਰ ਦੀ ਯੋਜਨਾ ਦੇ ਅੰਦਰ ਪੂਰੀਆਂ ਹੁੰਦੀਆਂ ਹਨ।
일이라고 볼 수 있겠습니다.
ਇਸ ਲਈ ਭਾਵੇਂ ਸਾਡੀਆਂ ਯੋਗਤਾਵਾਂ ਅਤੇ ਜੋ ਕੰਮ ਅਸੀਂ ਪੂਰਾ ਕਰਦੇ ਹਾਂ ਉਹ ਛੋਟੇ ਲੱਗਦੇ ਹਨ,
그 분량과 그 크기가
ਸਾਨੂੰ ਇਹ ਜਾਣ ਕੇ ਮਾਣ ਹੋਣਾ ਚਾਹੀਦਾ ਹੈ ਕਿ ਉਹ ਪਰਮੇਸ਼ਵਰ ਦੇ ਹੱਥਾਂ ਵਿੱਚ ਕੀਤੇ ਜਾ ਰਹੇ ਕੰਮ ਹਨ।
이루고 있는 일들이라는 것에 자부심과 긍지를 다 가져주셨으면 좋겠습니다.
ਫਿਰ ਕੀ ਖੁਸ਼ਖਬਰੀ ਦਾ ਸਾਮਰਿਆ ਅਤੇ ਧਰਤੀ ਦੇ ਬੰਨੇ ਤੱਕ ਪਹੁੰਚਣਾ ਔਖਾ ਹੈ?
어렵겠습니까?
ਇਹ ਬਿਲਕੁਲ ਵੀ ਔਖਾ ਨਹੀਂ ਹੈ। ਪਰਮੇਸ਼ਵਰ ਦਾ ਕੰਮ ਆਕਾਰ, ਪੈਮਾਨੇ ਅਤੇ ਡੂੰਘਾਈ ਵਿੱਚ ਵੱਖੋ ਵੱਖ ਹੁੰਦਾ ਹੈ।
어떤 크기나 규모, 다 차이가 있습니다. 우리로서는 할 수 없는
ਅਸੀਂ ਇਸ ਨੂੰ ਨਹੀਂ ਕਰ ਸਕਦੇ, ਪਰ ਪਰਮੇਸ਼ਵਰ ਪੱਕੇ ਤੌਰ ਤੇ ਇਸ ਨੂੰ ਕਰ ਸਕਦੇ ਹਨ, ਹੈ ਨਾ?
있습니까?
ਜਦੋਂ ਅਸੀਂ ਸਮਝਦੇ ਹਾਂ ਕਿ ਅਸੀਂ ਪਰਮੇਸ਼ਵਰ ਦੇ ਹੱਥਾਂ ਵਿੱਚ ਹੁੰਦੇ ਹੋਏ ਇਸ ਕੰਮ ਨੂੰ ਕਰ ਰਹੇ ਹਾਂ,
진행하고 있다는 내용을
ਤਾਂ ਅੱਜ ਦੀ ਖੁਸ਼ਖਬਰੀ ਆਨੰਦਮਈ ਹੋਵੇਗੀ, ਕੱਲ੍ਹ ਦੀ ਖੁਸ਼ਖਬਰੀ ਬੋਝ ਨਹੀਂ ਹੋਵੇਗੀ ਅਤੇ ਇਹ ਹਮੇਸ਼ਾ ਖੁਸ਼ੀ ਨਾਲ ਅੱਗੇ ਵਧਾਇਆ ਜਾਵੇਗਾ।
전파돼야 항상 그 기쁨 속에 진행할 수가 있을 것입니다.
ਆਓ ਅਸੀਂ ਪਰਮੇਸ਼ਵਰ ਦੇ ਪ੍ਰਬੰਧਨ ਅਤੇ ਮੁਕਤੀ ਲਈ ਉਹਨਾਂ ਦੀ ਯੋਜਨਾ ਦੇ ਸਬੰਧ ਵਿੱਚ ਕੁਝ ਵਚਨਾਂ ਤੇ ਧਿਆਨ ਦੇਈਏ।
계획과 설계에 대한 몇 가지 말씀을 찾아보도록 합시다.
ਆਓ ਅਸੀਂ 1 ਕੁਰਿੰਥੀਆਂ ਦੇ ਅਧਿਆਇ 1 ਵਚਨ 26 ਤੇ ਜਾਈਏ। ਅਧਿਆਇ 1 ਵਚਨ 26। ਹੇ ਭਰਾਵੋ,
너희를 부르심을 보라.
ਆਪਣੇ ਸੱਦੇ ਉੱਤੇ ਧਿਆਨ ਕਰੋ ਭਈ ਸਰੀਰ ਦੇ ਅਨੁਸਾਰ ਨਾ ਤਾਂ ਬਾਹਲੇ ਬੁੱਧਵਾਨ, ਨਾ ਬਾਹਲੇ ਬਲਵਾਨ, ਨਾ ਬਾਹਲੇ ਕੁਲੀਨ ਸੱਦੇ ਹੋਏ ਹਨ। ਸਗੋਂ ਸੰਸਾਰ ਦੇ ਮੂਰਖਾਂ ਨੂੰ ਪਰਮੇਸ਼ੁਰ ਨੇ ਚੁਣ ਲਿਆ ਭਈ ਬੁੱਧਵਾਨਾਂ ਨੂੰ ਲੱਜਿਆਵਾਨ ਕਰੇ ਅਤੇ ਸੰਸਾਰ ਦੇ ਨਿਰਬਲਾਂ ਨੂੰ ਪਰਮੇਸ਼ੁਰ ਨੇ ਚੁਣ ਲਿਆ ਭਈ ਬਲਵੰਤਾਂ ਨੂੰ ਲੱਜਿਆਵਾਨ ਕਰੇ।
ਅਤੇ ਸੰਸਾਰ ਦੇ ਅਦਨਾਨ ਅਤੇ ਮਲੀਹਾਦੜਾਂ ਨੂੰ, ਨਾਲੇ ਉਹਨਾਂ ਨੂੰ ਜਿਹੜੇ ਹਨ ਹੀ ਨਹੀਂ, ਪਰਮੇਸ਼ੁਰ ਨੇ ਚੁਣ ਲਿਆ ਭਈ ਉਹਨਾਂ ਨੂੰ ਜਿਹੜੇ ਹਨ ਹਕਾਰਤ ਕਰੇ, ਤਾਂ ਕਿ ਕੋਈ ਬਸ਼ਰ ਪਰਮੇਸ਼ੁਰ ਦੇ ਅੱਗੇ ਘੁਮੰਡ ਨਾ ਕਰੇ।
있는 것들을 폐하려 하시나니 이는 아무 육체라도 하나님 앞에 자랑치 못하게 하려 하심이라 했습니다.
ਇੱਥੋਂ ਤੱਕ ਕਿ ਜਦੋਂ ਅਸੀਂ ਪਹਿਲੇ ਚਰਚ ਦੇ ਰਸੂਲਾਂ ਨੂੰ ਦੇਖਦੇ ਹਾਂ, ਜਿਨ੍ਹਾਂ ਨੇ ਯਿਸੂ ਦੀਆਂ ਮਹਾਨ ਸਿੱਖਿਆਵਾਂ ਦਾ ਪ੍ਰਚਾਰ ਕੀਤਾ, ਪਤਰਸ, ਯੂਹੰਨਾ ਅਤੇ ਯਾਕੂਬ ਜੋ ਮਛੇਰੇ ਸੀ, ਅਤੇ ਮੱਤੀ ਇੱਕ ਚੁੰਗੀ ਲੈਣ ਵਾਲਾ ਸੀ। ਅੱਜ ਟੈਕਸ ਅਫਸਰ ਨੂੰ ਇੱਕ ਸਤਿਕਾਰਯੋਗ ਪੇਸ਼ੇ ਦੇ ਰੂਪ ਵਿੱਚ ਮੰਨਿਆ ਜਾਂਦਾ ਹੈ। ਹਾਲਾਂਕਿ ਉਸ ਸਮੇਂ ਟੈਕਸ ਇਕੱਠਾ ਕਰਨ ਵਾਲਿਆਂ ਨੂੰ ਤੁੱਛ ਸਮਝਿਆ ਜਾਂਦਾ ਸੀ, ਕਿਉਂਕਿ ਉਹ ਆਪਣੇ ਹੀ ਲੋਕਾਂ ਤੋਂ ਟੈਕਸ ਲੈਂਦੇ ਸੀ ਅਤੇ ਉਸ ਨੂੰ ਰੋਮ ਵਿੱਚ ਸੌਂਪ ਦਿੰਦੇ ਸੀ।
갖다 바치는 직업이었기 때문에 굉장히 천시 여겼습니다.
ਇਹ ਉਹ ਲੋਕ ਸੀ ਜਿਨ੍ਹਾਂ ਨੇ ਸਾਮਰਿਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਮਸੀਹ ਦੀ ਖੁਸ਼ਖਬਰੀ ਫੈਲਾਈ।
일조를 했던 인물들이었습니다.
ਇਸ ਲਈ ਪਰਮੇਸ਼ਵਰ ਨੇ ਆਪਣੇ ਮਹਾਨ ਕੰਮ ਦੀ ਅਗਵਾਈ ਕਰਨ ਲਈ ਘੱਟ ਸਮਰੱਥਾ ਵਾਲੇ ਲੋਕਾਂ ਨੂੰ ਚੁਣਿਆ।
하나님의 위대한 역사를 또 이끌어 가셨습니다.
ਅੱਜ ਅਸੀਂ ਵੀ ਉਸੇ ਸਥਿਤੀ ਵਿੱਚ ਹਾਂ।
역시 동일한 어떤
ਸਾਡੇ ਕੋਲ ਉਹਨਾਂ ਯੋਗਤਾਵਾਂ ਦੀ ਘਾਟ ਹੈ ਜਿਨ੍ਹਾਂ ਨੂੰ ਲੋਕ ਬਹੁਤ ਮਹੱਤਵ ਦਿੰਦੇ ਹਨ।
세상 사람들의 스펙이라고 보통 얘기를 하죠.
ਭਾਵੇਂ ਸਾਡੇ ਵਿੱਚ ਕਮੀ ਹੈ, ਅਸੀਂ ਪਰਮੇਸ਼ਵਰ ਨਾਲ ਪਿਆਰ ਕਰਦੇ ਹਾਂ, ਉਹਨਾਂ ਤੇ ਵਿਸ਼ਵਾਸ ਕਰਦੇ ਹਾਂ ਅਤੇ ਸਵਰਗ ਦੀ ਆਸ ਰੱਖਦੇ ਹਾਂ।
소망을 가지고 이런 사람들을
ਪਰਮੇਸ਼ਵਰ ਅਜਿਹੇ ਲੋਕਾਂ ਨੂੰ ਬੁਲਾਉਂਦੇ ਹਨ ਅਤੇ ਉਹਨਾਂ ਨੂੰ ਮਹਾਨ ਵਿਅਕਤੀ ਬਣਨ ਲਈ ਵਰਤਦੇ ਹਨ।
사용하셨습니다.
ਆਓ ਉਹਨਾਂ ਦ੍ਰਿਸ਼ਾਂ ਦੀ ਪੁਸ਼ਟੀ ਕਰੀਏ।
확인해 보도록 하겠습니다.
ਨਿਆਇਆਂ ਅਧਿਆਇ 15 ਵਚਨ 14। ਜਦ ਉਹ ਲਹੀ ਵਿੱਚ ਅੱਪੜਿਆ ਤਾਂ ਫਲਿਸਤੀ ਹਾਕਾਂ ਮਾਰ ਕੇ ਉਹਨੂੰ ਮਿਲੇ।
블레셋 사람이 그에게 마주 나가며 소리 지르는
ਉਸ ਵੇਲੇ ਯਹੋਵਾਹ ਦਾ ਆਤਮਾ ਡਾਢੇ ਜ਼ੋਰ ਨਾਲ ਉਹਦੇ ਉੱਤੇ ਆਇਆ ਅਤੇ ਉਹ ਰੱਸੇ ਜਿਨ੍ਹਾਂ ਨਾਲ ਉਹਦੀਆਂ ਬਾਹਾਂ ਬੰਨ੍ਹੀਆਂ ਸਨ ਅਜਿਹੇ ਹੋ ਗਏ ਜਿਹੇ ਅੱਗ ਨਾਲ ਸੜੇ ਹੋਏ ਸਨ ਅਤੇ ਉਹਦੇ ਹੱਥਾਂ ਦੇ ਬੰਧਨ ਖੁੱਲ੍ਹ ਗਏ।
떨어진
ਉਸ ਵੇਲੇ ਉਹਨੂੰ ਇੱਕ ਖੋਤੇ ਦੇ ਜਬਾੜੇ ਦੀ ਨਵੀਂ ਹੱਡੀ ਲੱਭ ਪਈ ਅਤੇ ਆਪਣਾ ਹੱਥ ਲੰਮਾ ਕਰਕੇ ਉਸ ਨੂੰ ਫੜ ਲਿਆ ਅਤੇ ਉਸ ਨਾਲ 1000 ਮਨੁੱਖ ਮਾਰ ਸੁੱਟੇ।
1000명을 죽이고
ਸਮਸੂਨ ਨੇ ਆਖਿਆ, ਇੱਕ ਖੋਤੇ ਦੇ ਜਬਾੜੇ ਦੀ ਹੱਡੀ ਨਾਲ ਤਾਂ ਢੇਰਾਂ ਦੇ ਢੇਰ ਲੱਗ ਗਏ। ਮੈਂ ਇੱਕ ਖੋਤੇ ਦੇ ਜਬਾੜੇ ਦੀ ਹੱਡੀ ਨਾਲ 1000 ਮਨੁੱਖ ਮਾਰ ਸੁੱਟੇ। ਤਾਂ ਅਜਿਹਾ ਹੋਇਆ ਕਿ ਜਦ ਇਹ ਗੱਲ ਆਖ ਚੁੱਕਾ ਤਾਂ ਉਹਨੇ ਜਬਾੜੇ ਦੀ ਹੱਡੀ ਆਪਣੇ ਹੱਥੋਂ ਸੁੱਟ ਦਿੱਤੀ ਅਤੇ ਉਸ ਥਾਂ ਦਾ ਨਾਉਂ ਰਾਮਤ ਲਹੀ ਰੱਖਿਆ। ਉਸ ਸਮੇਂ ਇਸਰਾਈਲੀਆਂ ਅਤੇ ਫਲਿਸਤੀਆਂ ਦਾ ਆਪਸ ਵਿੱਚ ਕੋਈ ਮੇਲ ਜੋਲ ਨਹੀਂ ਸੀ ਅਤੇ ਇਹ ਕਈ ਪੀੜ੍ਹੀਆਂ ਤੋਂ ਚੱਲਿਆ ਆ ਰਿਹਾ ਸੀ।
조상 대대로 이어져 내려왔던 입장입니다. 이 블레셋 사람들 1000명을 삼손 한 사람이 멸하는데 삼손의 손에는 그 당시에 흔하디 흔한 제대로 된 칼 한 자루, 창 하나가 없었습니다.
ਸਮਸੂਨ ਨੇ ਬਿਨਾਂ ਤਲਵਾਰ ਜਾਂ ਬਰਛੇ ਦੇ 1000 ਫਲਿਸਤੀਆਂ ਨੂੰ ਆਪਣੇ ਆਪ ਮਾਰ ਦਿੱਤਾ।
죽어있는 나귀 그 턱뼈 하나 그걸 가지고 1000명을 물리쳤습니다.
ਉਸਨੇ ਇੱਕ ਮਰੇ ਹੋਏ ਖੋਤੇ ਦੇ ਜਬਾੜੇ ਦੀ ਹੱਡੀ ਨਾਲ 1000 ਆਦਮੀਆਂ ਨੂੰ ਹਰਾਇਆ।
삼손이 하나님께서 주신 대단한 힘을 가지고 있었던 사람은 틀림이 없었습니다만 그가 사용했던 도구나 장비는 세상에서 많이 알려져 있는 보검들이 아니었습니다.
ਸਮਸੂਨ ਕੋਲ ਪਰਮੇਸ਼ਵਰ ਦੁਆਰਾ ਦਿੱਤੀ ਗਈ ਅਸਾਧਾਰਨ ਤਾਕਤ ਸੀ। ਉਸਨੇ ਜੋ ਔਜ਼ਾਰ ਵਰਤੇ ਉਹ ਵਿਸ਼ਵ ਪ੍ਰਸਿੱਧ ਖਜ਼ਾਨੇ ਨਹੀਂ ਸੀ।
1000명의 블레셋 사람들을 멸하는 그 어떤 일에도 이와 같이 보잘것없는 도구가 사용되어졌더라는 것입니다.
1000 ਫਲਿਸਤੀਆਂ ਨੂੰ ਤਬਾਹ ਕਰਨ ਲਈ ਇੱਕ ਮਾਮੂਲੀ ਸੰਦ ਵਰਤਿਆ ਗਿਆ। ਜੇ ਸਮਸੂਨ ਅਜਿਹਾ ਕਰ ਸਕਿਆ, ਤਾਂ ਪਰਮੇਸ਼ਵਰ ਦੇ ਲੋਕ ਪਰਮੇਸ਼ਵਰ ਦੇ ਹੱਥ ਵਿੱਚ ਹੋਣ ਤੇ ਹੋਰ ਕਿੰਨਾ ਕੁਝ ਕਰ ਸਕਦੇ ਹਨ।
삼손이 이렇게 하나님께서 쓰시고자 하실 때 하나님 손에 잡혀있는 하나님의 백성들은 과연 어떨까?
ਕੀ ਇਹ ਪਰਮੇਸ਼ਵਰ ਦੀ ਸ਼ਕਤੀ ਨਹੀਂ ਸੀ ਜਿਸ ਨੇ ਫਿਰੌਨ ਨੂੰ ਮੂਸਾ ਦੁਆਰਾ ਸਮਰਪਣ ਕਰਵਾਇਆ, ਜੋ ਬੋਲਣ ਵਿੱਚ ਚੰਗਾ ਨਹੀਂ ਸੀ?
말 주변이 없었던 모세를 통해서 애굽 왕 그 바로를 굴복시키게 하신 그 하나님의 권능 아니었습니까? 네. 모세는 스스로도 자신은 혀가 둔하기 때문에 제대로 그 왕을 설복시킬 말 재주도 없고 혀가 뻣뻣하다고 표현했습니다.
ਮੂਸਾ ਨੇ ਕਿਹਾ ਕਿ ਉਹ ਬੋਲਣ ਵਿੱਚ ਧੀਮਾ ਹੈ ਅਤੇ ਉਹ ਰਾਜੇ ਨੂੰ ਮਨਾਉਣ ਦੇ ਯੋਗ ਨਹੀਂ ਹੋਵੇਗਾ।
근데 어찌 이런 어떤 대단한 일을 제가 할 수 있습니까?
ਮੈਂ ਇੰਨਾ ਮਹਾਨ ਕੰਮ ਕਿਵੇਂ ਕਰ ਸਕਦਾ ਹਾਂ?
그렇지만 결국 하나님께서는 모세를 통해서 이스라엘을 애굽에서 해방케 하시고 젖과 꿀이 흐르는 가나안 땅으로 출발시켜 주지 않았습니까?
ਹਾਲਾਂਕਿ ਅੰਤ ਵਿੱਚ ਕੀ ਪਰਮੇਸ਼ਵਰ ਨੇ ਮੂਸਾ ਦੁਆਰਾ ਇਸਰਾਈਲੀਆਂ ਨੂੰ ਮਿਸਰ ਤੋਂ ਮੁਕਤ ਨਹੀਂ ਕੀਤਾ ਅਤੇ ਉਹਨਾਂ ਨੂੰ ਦੁੱਧ ਅਤੇ ਸ਼ਹਿਦ ਨਾਲ ਭਰਪੂਰ ਕਨਾਨ ਵੱਲ ਨਹੀਂ ਪਹੁੰਚਾਇਆ?
우리가 지난날의 그 모든 역사를 보면 역사 속에 등장했던 인물들은 부족했던 점들이 많았고 각자가 가지고 있었던 결함들이 또 있었습니다.
ਇਤਿਹਾਸ ਵੱਲ ਪਿੱਛੇ ਮੁੜ ਕੇ ਦੇਖੀਏ ਤਾਂ ਅਸੀਂ ਦੇਖ ਸਕਦੇ ਹਾਂ ਕਿ ਉਹਨਾਂ ਵਿੱਚ ਕਈ ਕਮੀਆਂ ਸੀ।
그렇지만 하나님 손에 붙들려서 하나님께서 쓰시고자 하셨을 때 그들을 대단한 존재로 만드셨습니다.
ਫਿਰ ਵੀ ਜਦੋਂ ਉਹ ਪਰਮੇਸ਼ਵਰ ਦੇ ਹੱਥ ਵਿੱਚ ਸੀ, ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਮਹਾਨ ਵਿਅਕਤੀ ਬਣਾ ਦਿੱਤਾ।
예, 그 당시에 애굽 왕이라고 한다면 전 세계에서 가장 막강한 힘을 갖고 있었던 그런 나라였는데 그 왕조차도 굴복시킬 수 있는 이런 어떤 그 힘을 하나님께서 또 발휘하게 해주셨거든요.
ਉਸ ਸਮੇਂ ਮਿਸਰ ਇੱਕ ਸ਼ਕਤੀਸ਼ਾਲੀ ਕੌਮ ਸੀ। ਫਿਰ ਵੀ ਪਰਮੇਸ਼ਵਰ ਨੇ ਆਪਣੀ ਸ਼ਕਤੀ ਦਾ ਅਜਿਹਾ ਪ੍ਰਦਰਸ਼ਨ ਕੀਤਾ ਕਿ ਉਸ ਸ਼ਕਤੀਸ਼ਾਲੀ ਰਾਜਾ ਨੂੰ ਵੀ ਝੁਕਣਾ ਪਿਆ।
블레셋 사람들이라고 힘이 없는 그런 사람들이 아니죠.
ਫਲਿਸਤੀ ਕਮਜ਼ੋਰ ਲੋਕ ਨਹੀਂ ਸੀ।
블레셋 사람 1000명을 물리치는데 나귀 턱뼈 하나면 충분했을 정도로 말이죠.
ਹਾਲਾਂਕਿ ਇੱਕ ਖੋਤੇ ਦੇ ਜਬਾੜੇ ਦੀ ਹੱਡੀ 1000 ਫਲਿਸਤੀਆਂ ਨੂੰ ਹਰਾਉਣ ਲਈ ਕਾਫੀ ਸੀ।
다른 도구를 쓰지 않았습니다.
ਕਿਸੇ ਹੋਰ ਸਾਧਨ ਦੀ ਵਰਤੋਂ ਨਹੀਂ ਕੀਤੀ ਗਈ।
예, 우리 계속해서 사무엘상 17장 31절의 말씀 함께 보겠습니다.
ਆਓ 1 ਸਮੂਏਲ ਅਧਿਆਇ 17 ਵਚਨ 31 ਵੇਖੀਏ। ਆਓ ਵਚਨ 31 ਵੇਖੀਏ।
31절의 말씀 보시면 혹이 다윗의 한 말을 듣고 그것을 사울에게 고하였으므로 사울이 다윗을 부른지라.
ਅਤੇ ਜਾਂ ਉਹ ਗੱਲਾਂ ਜੋ ਦਾਊਦ ਨੇ ਆਖੀਆਂ ਸਨ ਸੁਣੀਆਂ ਗਈਆਂ ਤਾਂ ਉਹਨਾਂ ਨੇ ਸ਼ਾਊਲ ਕੋਲ ਉਹਨਾਂ ਦੀ ਖ਼ਬਰ ਦਿੱਤੀ ਅਤੇ ਉਸਨੇ ਉਹਨੂੰ ਸੱਦ ਘੱਲਿਆ। ਤਾਂ ਦਾਊਦ ਨੇ ਸ਼ਾਊਲ ਨੂੰ ਆਖਿਆ, ਉਸ ਮਨੁੱਖ ਕਰਕੇ ਕਿਸੇ ਦਾ ਮਨ ਨਾ ਘਾਬਰੇ।
다윗이 사울에게 고하되 그를 인하여 사람이 낙담하지 말 것이라.
ਤੁਹਾਡਾ ਦਾਸ ਜਾਵੇਗਾ ਅਤੇ ਉਸ ਫਲਿਸਤੀ ਨਾਲ ਲੜੇਗਾ।
주의 종이 가서 저 블레셋 사람과 싸우리이다. 사울이 다윗에게 이르되 너가 가서 저 블레셋 사람과 싸우기에 능치 못하리니 너는 소년이요 그는 어려서부터 용사임이라.
ਤਦ ਸ਼ਾਊਲ ਨੇ ਦਾਊਦ ਨੂੰ ਆਖਿਆ, ਤੂੰ ਉਸ ਫਲਿਸਤੀ ਦਾ ਸਾਹਮਣਾ ਕਰਨ ਅਤੇ ਉਹਦੇ ਨਾਲ ਲੜਨ ਜੋਗਾ ਨਹੀਂ ਹੈ, ਕਿਉਂ ਜੋ ਤੂੰ ਮੁੰਡਾ ਹੀ ਹੈ ਅਤੇ ਉਹ ਨਿਆਣਪੁਣੇ ਤੋਂ ਹੀ ਯੋਧਾ ਹੈ।
ਤਦ ਦਾਊਦ ਨੇ ਸ਼ਾਊਲ ਨੂੰ ਉੱਤਰ ਦਿੱਤਾ, ਤੁਹਾਡਾ ਦਾਸ ਆਪਣੇ ਪਿਓ ਦੀਆਂ ਭੇਡਾਂ ਦੀ ਰਾਖੀ ਕਰਦਾ ਸੀ ਅਤੇ ਜਾਂ ਇੱਕ ਸ਼ੇਰ ਅਤੇ ਇੱਕ ਰਿੱਛ ਆਇਆ ਅਤੇ ਇੱਜੜ ਵਿੱਚੋਂ ਇੱਕ ਬੱਚਾ ਲੈ ਗਿਆ। ਤਾਂ ਮੈਂ ਉਹਦੇ ਮਗਰ ਨਿਕਲਿਆ ਅਤੇ ਉਸ ਨੂੰ ਮਾਰਿਆ ਅਰ ਉਸ ਦੇ ਮੂੰਹ ਵਿੱਚੋਂ ਉਹਨੂੰ ਛੁਡਾਇਆ ਅਤੇ ਜਾਂ ਉਹ ਮੇਰੇ ਉੱਤੇ ਆਣ ਪਿਆ ਤਾਂ ਮੈਂ ਉਸ ਨੂੰ ਬਰਾਛੋਂ ਫੜ ਕੇ ਮਾਰਿਆ ਅਤੇ ਉਸ ਨੂੰ ਜਿੰਦੋਨ ਮੁਕਾਇਆ। ਤੁਹਾਡੇ ਦਾਸ ਨੇ ਸ਼ੇਰ ਅਤੇ ਰਿੱਛ ਦੋਹਾਂ ਨੂੰ ਜਿੰਦੋਨ ਮੁਕਾਇਆ, ਸੋ ਇਹ ਅਸੁੰਨਤੀ ਫਲਿਸਤੀ ਉਹਨਾਂ ਵਿੱਚੋਂ ਇੱਕ ਵਰਗਾ ਹੋਵੇਗਾ ਜੋ ਜਿਉਂਦੇ ਪਰਮੇਸ਼ੁਰ ਦੇ ਦਲਾਂ ਨੂੰ ਲੱਜਿਆਵਾਨ ਕਰ ਰਿਹਾ ਹੈ।
그 짐승의 하나같이 되리이다.
ਫਿਰ ਦਾਊਦ ਨੇ ਇਹ ਵੀ ਆਖਿਆ, ਜਿਸ ਯਹੋਵਾਹ ਨੇ ਮੈਨੂੰ ਸ਼ੇਰ ਦੇ ਪੰਜੇ ਅਤੇ ਰਿੱਛ ਦੇ ਪੰਜੇ ਤੋਂ ਛੁਡਾਇਆ ਹੈ, ਉਹੋ ਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਵੇਗਾ। ਤਦ ਸ਼ਾਊਲ ਨੇ ਦਾਊਦ ਨੂੰ ਆਖਿਆ, ਜਾ ਫੇਰ ਅਤੇ ਯਹੋਵਾਹ ਤੇਰੇ ਨਾਲ ਹੋਵੇ। ਇਹ ਦ੍ਰਿਸ਼, ਜਿਸ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਉਹ ਹੈ ਜਿੱਥੇ ਰਾਜਾ ਸ਼ਾਊਲ ਨੇ ਇਸਰਾਏਲ ਵੱਲੋਂ ਦਾਊਦ ਨੂੰ ਯੁੱਧ ਵਿੱਚ ਜਾਣ ਲਈ ਚੁਣਿਆ।
다윗으로 선정하시는 장면입니다.
ਬਾਕੀ ਸਾਰੇ ਯੋਧਾ ਗੋਲੀਅਤ ਨੂੰ ਦੇਖ ਕੇ ਕੰਬ ਰਹੇ ਸੀ ਅਤੇ ਕੋਈ ਵੀ ਲੜਨ ਲਈ ਅੱਗੇ ਨਹੀਂ ਵਧਿਆ। ਪਰ ਨੌਜਵਾਨ ਦਾਊਦ ਨੇ ਘੋਸ਼ਣਾ ਕੀਤੀ ਕਿ ਉਹ ਗੋਲੀਅਤ ਨੂੰ ਹਰਾ ਦੇਵੇਗਾ।
어린 소년 다윗이 이제 자기가 가서 골리앗을 물리치겠다고 말이죠.
ਜਦੋਂ ਅਸੀਂ ਉਸ ਦੀ ਲੜਾਈ ਦੇ ਅਭਿਆਸ ਨੂੰ ਦੇਖਦੇ ਹਾਂ, ਤਾਂ ਇਹ ਸਪਸ਼ਟ ਹੈ ਕਿ ਦਾਊਦ ਜਿੱਤ ਨਹੀਂ ਸਕੇਗਾ।
결단코 골리앗을 이길 수 없는 것처럼 보였습니다.
ਹਾਲਾਂਕਿ, ਕੀ ਦਾਊਦ ਪਰਮੇਸ਼ਵਰ ਦੇ ਹੱਥ ਵਿੱਚ ਨਹੀਂ ਸੀ? ਜਿਵੇਂ ਕਿ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਕੀ ਇਹ ਕਾਰਨ ਨਹੀਂ ਸੀ ਕਿ ਗੋਲੀਅਤ ਨੂੰ ਦਾਊਦ ਅੱਗੇ ਗੋਡੇ ਟੇਕਣੇ ਪਏ?
우리가 다 잘 알고 있는 사실 아니겠습니까?
ਇਸ ਨੂੰ ਦੇਖਦੇ ਹੋਏ ਅਸੀਂ ਦੇਖ ਸਕਦੇ ਹਾਂ ਕਿ ਪਰਮੇਸ਼ਵਰ ਆਪਣੇ ਉਹਨਾਂ ਲੋਕਾਂ ਨੂੰ ਬੁਲਾਉਂਦੇ ਹਨ ਜੋ ਛੋਟੇ ਅਤੇ ਮਾਮੂਲੀ ਲੱਗਦੇ ਹਨ, ਤਾਂ ਜੋ ਉਹ ਅਜਿਹੇ ਮਹਾਨ ਕੰਮ ਕਰ ਸਕਣ ਜੋ ਉਹਨਾਂ ਦੀ ਸਮਰੱਥਾ ਤੋਂ ਬਾਹਰ ਹੈ।
하나님의 그 백성들을 불러서 도저히 감당할 수 없는 그런 거대한 일을 전부 하게끔 만드셨습니다.
ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਨੂੰ ਪਰਮੇਸ਼ਵਰ ਦੇ ਹੱਥ ਵਿੱਚ ਹੋਣਾ ਚਾਹੀਦਾ ਹੈ। ਫਿਰ ਅਸੀਂ ਸਮਸੂਨ ਵਰਗੇ ਸ਼ਕਤੀਸ਼ਾਲੀ ਯੋਧਾ ਬਣ ਸਕਦੇ ਹਾਂ, ਜੋ ਗਧੇ ਦੇ ਜਬਾੜੇ ਦੀ ਹੱਡੀ ਨਾਲ 1000 ਲੋਕਾਂ ਨੂੰ ਹਰਾ ਸਕਦੇ ਹਨ।
그런 어떤 용장이 될 수가 있고
ਇੱਕ ਨੌਜਵਾਨ ਮੁੰਡੇ ਦਾਊਦ ਨੇ ਗੋਲੀਅਤ ਨੂੰ, ਜਿਸ ਤੋਂ ਸਾਰੇ ਡਰਦੇ ਸੀ, ਸਿਰਫ ਇੱਕ ਗੁਲੇਲ ਨਾਲ ਸੁੱਟ ਦਿੱਤਾ।
어린 소년 다윗이 물맷돌 하나를 가지고 낙다운 시킨
ਸਾਨੂੰ ਹਮੇਸ਼ਾ ਇਹ ਵਿਚਾਰ ਕਰਨਾ ਚਾਹੀਦਾ ਹੈ ਕਿ ਇਹਨਾਂ ਸਾਰੇ ਕੰਮਾਂ ਦੇ ਪਿੱਛੇ ਕੌਣ ਸੀ। ਤਾਕਤਵਰ, ਬੁੱਧੀਮਾਨ ਜਾਂ ਬਹੁਤ ਸਾਰੀ ਜਾਇਦਾਦ ਰੱਖਣ ਵਾਲੇ ਨੂੰ ਚੁਣਨ ਦੀ ਬਜਾਏ,
세상 것을 많이 갖고 있는 자를 선택하기보다는 이 점도
ਪਰਮੇਸ਼ਵਰ ਨੇ ਉਹਨਾਂ ਲੋਕਾਂ ਦੁਆਰਾ ਮਹਾਨ ਕੰਮ ਕੀਤੇ ਜੋ ਬਹੁਤ ਸਾਰੇ ਪਹਿਲੂਆਂ ਦੀ ਘਾਟ ਹੋਣ ਦੇ ਬਾਵਜੂਦ
천국을
ਪਰਮੇਸ਼ਵਰ ਨਾਲ ਪਿਆਰ ਕਰਦੇ ਹਨ, ਸਵਰਗ ਦੀ ਉਮੀਦ ਰੱਖਦੇ ਹਨ ਅਤੇ ਉਹਨਾਂ ਦੇ ਵਚਨ ਤੇ ਵਿਸ਼ਵਾਸ ਬਣਾਈ ਰੱਖਦੇ ਹਨ।
놀라운 역사를 일구어내셨습니다.
ਪਰਮੇਸ਼ਵਰ ਨੇ ਕਿਹਾ ਕਿ ਖੁਸ਼ਖਬਰੀ ਦਾ ਪ੍ਰਚਾਰ ਸਾਮਰਿਯਾ ਅਤੇ ਧਰਤੀ ਦੇ ਬੰਨੇ ਤੱਕ ਪ੍ਰਚਾਰ ਕੀਤਾ ਜਾਵੇਗਾ।
주셨습니다.
ਇਹ ਕੁਝ ਪ੍ਰਭਾਵਸ਼ਾਲੀ ਲੋਕਾਂ ਨੂੰ ਨਹੀਂ, ਸਗੋਂ ਸ਼ੁਰੂਆਤੀ ਚਰਚ ਦੇ ਸੰਤਾਂ ਨੂੰ ਸੌਂਪਿਆ ਗਿਆ ਸੀ।
감람산에서
ਜਦੋਂ ਯਿਸੂ ਜੈਤੂਨ ਪਹਾੜ ਤੋਂ ਉੱਪਰ ਚੱਕ ਲਿੱਤੇ ਗਏ,
성도들의 면면을 바라보면
ਤਾਂ ਪਹਿਲੇ ਚਰਚ ਦੇ ਮੈਂਬਰਾਂ ਨੂੰ ਦੇਖ ਕੇ ਅਜਿਹਾ ਲੱਗਿਆ ਕਿ ਉਹ ਜਵਾਨ ਅਤੇ ਕਮਜ਼ੋਰ ਸੀ।
사회적으로도
ਸਮਾਜਿਕ ਸ਼ਕਤੀ ਵਾਲੇ ਮੈਂਬਰ ਸ਼ਾਇਦ ਹੀ ਸੀ।
별반 없었습니다.
ਹਾਲਾਂਕਿ ਉਹਨਾਂ ਨੇ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ।
내가
ਉਹਨਾਂ ਨੇ ਉਹਨਾਂ ਨੂੰ ਖੁਸ਼ਖਬਰੀ ਦਾ ਪ੍ਰਚਾਰ ਕਰਨ ਦਾ ਮੌਕਾ ਦਿੱਤਾ।
기회를 주겠다 말이에요. 하나님께서
ਪਰਮੇਸ਼ਵਰ ਲਈ ਇਹ ਕੁਝ ਵੀ ਨਹੀਂ ਸੀ, ਫਿਰ ਵੀ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ਿਤ ਹੋਣ ਅਤੇ ਪਾਪਾਂ ਦੀ ਮਾਫੀ ਪ੍ਰਾਪਤ ਕਰਨ ਦਾ ਇਹ ਅਨਮੋਲ ਮੌਕਾ ਦਿੱਤਾ ਹੈ।
기회를 주셨습니다.
ਸਾਮਰਿਯਾ ਅਤੇ ਧਰਤੀ ਦੇ ਬੰਨੇ ਤੱਕ ਜਾਓ ਅਤੇ ਉਹਨਾਂ ਨੂੰ ਬਚਾਓ।
살리고 오너라.
ਮਰ ਰਹੀਆਂ ਰੂਹਾਂ ਨੂੰ ਬਚਾਉਣਾ ਦਿਆਲਤਾ ਦਾ ਸਭ ਤੋਂ ਵੱਡਾ ਕਾਰਜ ਹੈ, ਹੈ ਨਾ?
선행 아니겠습니까?
ਅਜਿਹੇ ਕੰਮ ਲਈ ਪਰਮੇਸ਼ਵਰ ਸਿਰਫ ਪੌਲੁਸ ਰਸੂਲ ਵਰਗੇ ਲੋਕਾਂ ਨੂੰ ਹੀ ਨਹੀਂ ਸੱਦਦਾ, ਜੋ ਪ੍ਰਚਾਰ ਕਰਨ ਵਿੱਚ ਬੇਮਿਸਾਲ ਹੁਨਰਮੰਦ ਹਨ।
하나님께서는 이렇게 불러서지 않습니다.
ਮੁੱਖ ਗੱਲ ਇਹ ਹੈ, ਪਰਮੇਸ਼ਵਰ ਦੇ ਹੱਥ ਵਿੱਚ ਕੌਣ ਹੈ? ਮੈਂ ਉਹਨਾਂ ਦੇ ਹੱਥ ਵਿੱਚ ਹੋਣਾ ਚਾਹੁੰਦਾ ਹਾਂ। ਮੈਂ ਵੀ ਉਹਨਾਂ ਦੇ ਹੱਥ ਵਿੱਚ ਹੋਣਾ ਚਾਹੁੰਦਾ ਹਾਂ। ਵਿਦੇਸ਼ਾਂ ਵਿੱਚ ਸਾਡੇ ਮੈਂਬਰਾਂ ਲਈ ਵੀ ਇਹ ਗੱਲ ਲਾਗੂ ਹੁੰਦੀ ਹੈ। ਸਾਰਿਆਂ ਨੂੰ ਪਰਮੇਸ਼ਵਰ ਦੇ ਹੱਥ ਵਿੱਚ ਹੋਣਾ ਚਾਹੀਦਾ ਹੈ।
그럴 때
ਫਿਰ ਸਾਡੀਆਂ ਛੋਟੀਆਂ ਕਾਬਲੀਅਤਾਂ ਨੂੰ 100 ਗੁਣਾ ਵਧਾ ਦਿੱਤਾ ਜਾਵੇਗਾ ਅਤੇ ਕਲਪਨਾਯੋਗ ਕੰਮ ਹੋਣਗੇ।
그런 역사가 일어나죠.
ਦੂਜੇ ਪਾਸੇ, ਜਿਹੜੇ ਲੋਕ ਸੋਚਦੇ ਹਨ, ਮੈਨੂੰ ਸਭ ਕੁਝ ਆਪਣੀ ਕਾਬਲੀਅਤ ਨਾਲ ਕਰਨਾ ਚਾਹੀਦਾ ਹੈ, ਉਹ ਚੰਗੇ ਨਤੀਜੇ ਪ੍ਰਾਪਤ ਨਹੀਂ ਕਰਨਗੇ,
내가 가지고 출발을 해도
ਭਾਵੇਂ ਉਹਨਾਂ ਕੋਲ ਮਹਾਨ ਯੋਗਤਾ ਹੈ।
어렵지 못합니다.
ਸਮਸੂਨ ਦੇ ਹੱਥ ਵਿੱਚ ਗਧੇ ਦੇ ਜਬਾੜੇ ਦੀ ਹੱਡੀ ਮਾਮੂਲੀ ਸੀ।
없었습니다.
ਹਾਲਾਂਕਿ ਇਸ ਨੇ ਇੱਕ ਮਹਾਨ ਉਪਲਬਧੀ ਹਾਸਲ ਕੀਤੀ। ਮੂਸਾ ਦੇ ਹੱਥ ਦੀ ਲਾਠੀ ਸਿਰਫ ਚਰਵਾਹੇ ਦੀ ਲਾਠੀ ਸੀ।
목자의 지팡이입니다.
ਹਾਲਾਂਕਿ ਇਸ ਨੇ ਲਾਲ ਸਮੁੰਦਰ ਨੂੰ ਵੰਡਿਆ। ਜੰਗਲ ਵਿੱਚ ਅਦਭੁਤ ਕੰਮ ਹੋਏ।
광야 40년에 전부 일어났던 놀라운 또 일들이었습니다. 예.
ਭਾਵੇਂ ਇਹ ਖੋਤੇ ਦਾ ਜਬਾੜਾ ਹੋਵੇ ਜਾਂ ਚਰਵਾਹੇ ਦੀ ਲਾਠੀ ਹੋਵੇ ਜਾਂ ਰਾਜੇ ਦਾ ਰਾਜ ਦੰਡ ਹੋਵੇ, ਸਾਧਨ ਵਿੱਚ ਕੋਈ ਮਹੱਤਵ ਨਹੀਂ ਹੁੰਦਾ। ਇਹ ਇਸ ਲਈ ਹੈ ਕਿਉਂਕਿ ਪਰਮੇਸ਼ਵਰ ਜੋ ਕੁਝ ਵੀ ਚੁਣਦੇ ਹਨ, ਉਸ ਨਾਲ ਸਭ ਕੁਝ ਪੂਰਾ ਕਰ ਸਕਦੇ ਹਾਂ। ਇਸ ਕਰਕੇ ਪਰਮੇਸ਼ਵਰ ਸਾਨੂੰ ਹੁਕਮ ਦਿੰਦੇ ਹਨ, ਤੁਸੀਂ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਮਨ, ਆਪਣੀ ਸਾਰੀ ਜਾਨ ਅਤੇ ਆਪਣੇ ਸਾਰੇ ਜ਼ੋਰ ਨਾਲ ਪਿਆਰ ਕਰੋ। ਵੱਡਾ ਅਤੇ ਪਹਿਲਾ ਹੁਕਮ ਇਹੋ ਹੈ। ਬੇਸ਼ੱਕ ਸਾਡੀਆਂ ਕਾਬਲੀਅਤਾਂ ਮਹੱਤਵਪੂਰਨ ਹਨ,
하나님을 사랑하는
ਪਰ ਮੈਂ ਤੁਹਾਨੂੰ ਦਿਲੋਂ ਬੇਨਤੀ ਕਰਦਾ ਹਾਂ ਕਿ ਤੁਸੀਂ ਪਰਮੇਸ਼ਵਰ ਲਈ ਆਪਣੇ ਪਿਆਰ ਨੂੰ ਹੋਰ ਡੂੰਘਾਈ ਨਾਲ ਰੱਖੋ ਅਤੇ ਪਰਮੇਸ਼ਵਰ ਦੀ ਖੁਸ਼ਖਬਰੀ ਨੂੰ ਅੱਗੇ ਵਧਾਓ।
되기를 거듭 또 부탁을 드리겠습니다.
ਇਸ ਸਮੇਂ ਰੂਸ ਅਤੇ ਯੂਕਰੇਨ ਵਿਚਕਾਰ ਅਤੇ ਈਰਾਨ ਅਤੇ ਇਸਰਾਇਲ ਵਿਚਕਾਰ ਯੁੱਧ ਚੱਲ ਰਹੇ ਹਨ।
이란과 이스라엘의 전쟁,
ਇਸ ਤੋਂ ਇਲਾਵਾ ਮਿਆਂਮਾਰ, ਸੂਡਾਨ, ਯਮਨ, ਇਥੋਪੀਆ, ਕਾਂਗੋ ਲੋਕਤੰਤਰੀ ਗਣਰਾਜ ਅਤੇ ਸੋਮਾਲੀਆ ਵਰਗੇ ਘਰੇਲੂ ਯੁੱਧਾਂ ਦਾ ਸਾਹਮਣਾ ਕਰ ਰਹੇ ਦੇਸ਼ ਵੀ ਹਨ।
또 소말리아 이런 어떤 내전들이
ਇਸ ਵੇਲੇ ਘਰੇਲੂ ਯੁੱਧ ਹੋ ਰਹੇ ਹਨ।
없이 이루어지고 있거든요.
ਕੌਮ ਕੌਮ ਉੱਤੇ ਅਤੇ ਪਾਤਸ਼ਾਹੀ ਪਾਤਸ਼ਾਹੀ।
대적한다 하는 이와 같은 그
ਜਿਵੇਂ ਕਿ ਯਿਸੂ ਨੇ ਸਿਖਾਇਆ ਸੀ, ਸੰਸਾਰ ਇਸ ਸਥਿਤੀ ਵਿੱਚ ਹੈ।
또
ਉੱਤੇ ਚੜ੍ਹਾਈ ਕਰੇਗੀ ਅਤੇ ਥਾਂ-ਥਾਂ ਕਾਲ ਪੈਣਗੇ ਅਤੇ ਭੂਚਾਲ ਆਉਣਗੇ। ਯੂਕਰੇਨ ਵਿੱਚ ਜੰਗ ਤੋਂ ਪਹਿਲਾਂ ਦੇ ਮੁਕਾਬਲੇ ਅਨਾਜ ਦੀਆਂ ਕੀਮਤਾਂ ਹੁਣ ਬਹੁਤ ਵੱਖਰੀਆਂ ਹਨ।
지금 차이가 난답니다.
ਇਸ ਲਈ ਬਹੁਤ ਸਾਰੇ ਲੋਕ ਭੋਜਨ ਦੀ ਘਾਟ ਕਾਰਨ ਭੁੱਖੇ ਮਰ ਰਹੇ ਹਨ।
인구들이 엄청나게 지금 또 늘어나고 있고요.
ਸੋਕੇ ਕਾਰਨ ਅਕਾਲ ਤਾਂ ਪੈਂਦਾ ਹੀ ਹੈ,
기근이지만
ਪਰ ਜੰਗ ਤੋਂ ਬਾਅਦ ਦੇ ਪ੍ਰਭਾਵਾਂ ਕਾਰਨ
이 후유증으로 말미암아서
ਵੀ ਬਹੁਤ ਸਾਰੇ ਲੋਕ ਠੀਕ ਤਰ੍ਹਾਂ ਖਾਣਾ ਜਾਂ ਪਹਿਰਾਵਾ ਨਹੀਂ ਪਾ ਸਕਦੇ ਹਨ।
전 세계 곳곳에서
ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਹੁੰਦੀਆਂ ਹਨ।
그리고 또 각종 어떤 우리가 그 알지 못하는 질병들,
ਅਜਿਹੀਆਂ ਕਈ ਸਥਿਤੀਆਂ ਹਨ ਜੋ ਕੋਵਿਡ-19 ਤੋਂ ਵੀ ਜ਼ਿਆਦਾ ਹੈ।
많이 있다는 것을 바라보게 될 때에
ਇਸ ਲਈ ਅਸੀਂ ਮਹਿਸੂਸ ਕਰ ਸਕਦੇ ਹਾਂ, ਇਸ ਯੁੱਗ ਨੂੰ ਪਿਤਾ ਅਤੇ ਮਾਤਾ ਦੀ ਮਦਦ ਦੀ ਲੋੜ ਹੈ। ਕੀ ਇਹ ਭਵਿੱਖਬਾਣੀ ਦਾ ਯੁੱਗ ਨਹੀਂ ਹੈ ਜਦੋਂ ਸਾਨੂੰ ਸਾਰੇ ਲੋਕਾਂ ਨੂੰ ਨਵੇਂ ਨੇਮ ਪਸਾਹ ਦੀ ਸੱਚਾਈ ਬਾਰੇ ਸਿਖਾਉਣਾ ਚਾਹੀਦਾ ਹੈ ਤਾਂ ਜੋ ਇਹਨਾਂ ਸਾਰੀਆਂ ਆਫਤਾਂ ਤੋਂ ਬਚਿਆ ਜਾ ਸਕੇ?
그러한 예언의 시대가 아닌가 이렇게 또 생각되어집니다.
ਆਓ ਕੂਚ ਅਧਿਆਇ 12 ਦੇਖੀਏ। ਕੂਚ ਅਧਿਆਇ 12 ਵਚਨ 1।
말씀 보시면
ਅਤੇ ਤੁਸਾਂ ਉਸ ਨੂੰ ਇਉਂ ਖਾਣਾ, ਆਪਣੇ ਲੱਕ ਬੰਨ੍ਹ ਕੇ ਅਤੇ ਆਪਣੀ ਜੁੱਤੀ ਪੈਰੀਂ ਪਾ ਕੇ ਅਤੇ ਆਪਣੀ ਲਾਠੀ ਆਪਣੇ ਹੱਥ ਵਿੱਚ ਲੈ ਕੇ ਉਸ ਨੂੰ ਛੇਤੀ-ਛੇਤੀ ਖਾਣਾ, ਕਿਉਂਕਿ ਇਹ ਯਹੋਵਾਹ ਦਾ ਪਸਾਹ ਹੈ।
그 밤에 애굽 땅에
ਮੈਂ ਉਸ ਰਾਤ ਮਿਸਰ ਦੇਸ ਦੇ ਵਿੱਚ ਦੀ ਲੰਘਾਂਗਾ ਅਰ ਮਿਸਰ ਦੇਸ ਦੇ ਪਲੋਠੇ ਭਾਵੇਂ ਮਨੁੱਖ ਦਾ ਭਾਵੇਂ ਡੰਗਰ ਦਾ ਮਾਰ ਸੁੱਟਾਂਗਾ ਅਰ ਮਿਸਰ ਦੇ ਸਾਰੇ ਦੇਵਤਿਆਂ ਦਾ ਨਿਆਂ ਕਰਾਂਗਾ।
내리리라.
ਮੈਂ ਯਹੋਵਾਹ ਹਾਂ। ਅਰ ਉਹ ਲਹੂ ਤੁਹਾਡੇ ਲਈ ਘਰਾਂ ਉੱਤੇ ਜਿੱਥੇ ਤੁਸੀਂ ਹੋਵੋਗੇ ਨਿਸ਼ਾਨ ਹੋਵੇਗਾ ਅਤੇ ਜਦ ਮੈਂ ਲਹੂ ਨੂੰ ਵੇਖਾਂਗਾ ਮੈਂ ਤੁਹਾਡੇ ਉੱਤੋਂ ਦੀ ਲੰਘ ਜਾਵਾਂਗਾ ਅਰ ਤੁਹਾਡੇ ਉੱਤੇ ਕੋਈ ਵਬਾ ਜਦ ਮੈਂ ਮਿਸਰ ਦੇਸ ਨੂੰ ਮਾਰਾਂਗਾ ਨਾ ਪਵੇਗੀ ਜਿਹੜੀ ਤੁਹਾਡਾ ਨਾਸ ਕਰੇ।
하지 아니하리라.
ਅਰ ਇਹ ਦਿਨ ਤੁਹਾਡੇ ਲਈ ਇੱਕ ਯਾਦਗਾਰ ਹੋਵੇਗਾ ਅਰ ਤੁਸੀਂ ਇਹ ਦਿਨ ਯਹੋਵਾਹ ਲਈ ਪਰਬ ਕਰਕੇ ਮਨਾਇਓ ਅਤੇ ਆਪਣੀਆਂ ਪੀੜ੍ਹੀਆਂ ਵਿੱਚ ਇਸ ਨੂੰ ਸਦੀਪਕ ਬਿਧੀ ਦਾ ਪਰਬ ਮਨਾਇਓ। ਜਦੋਂ ਅਸੀਂ ਲੋਕਾਂ ਨੂੰ ਪਰਮੇਸ਼ਵਰ ਦੇ ਵਚਨਾਂ ਦਾ ਪ੍ਰਚਾਰ ਕਰਦੇ ਹਾਂ, ਤਾਂ ਉਹ ਪੁੱਛਦੇ ਹਨ, ਜੇ ਮੈਂ ਰੋਟੀ ਦਾ ਇੱਕ ਟੁਕੜਾ ਖਾਵਾਂ ਅਤੇ ਇੱਕ ਪਿਆਲਾ ਮੈਂ ਪੀਵਾਂ, ਤਾਂ ਕੀ ਸੱਚਮੁੱਚ ਮੇਰੇ ਉੱਤੇ ਆਫਤ ਨਹੀਂ ਆਵੇਗੀ?
넘어갈까? 설령 먹었다
ਜੇ ਅਜਿਹਾ ਵਿਅਕਤੀ ਇਸ ਨੂੰ ਖਾਵੇ, ਤਾਂ ਇਹ ਅਰਥਹੀਣ ਹੋ ਜਾਵੇਗਾ।
이루어지는
ਚੀਜ਼ਾਂ ਜੋ ਵਿਸ਼ਵਾਸ ਤੋਂ ਬਿਨਾਂ ਕੀਤੀਆਂ ਜਾਂਦੀਆਂ ਹਨ, ਉਹ ਸਿਰਫ ਸੰਸਾਰਿਕ ਕੰਮ ਹਨ ਅਤੇ ਉਹਨਾਂ ਵਿੱਚ ਪਰਮੇਸ਼ਵਰ ਦਾ ਵਾਅਦੇ ਸ਼ਾਮਿਲ ਨਹੀਂ ਹੋ ਸਕਦੇ।
그래서
ਮਿਸਰੀਆਂ ਨੂੰ ਵੀ ਇਹੀ ਸ਼ੱਕ ਸੀ। ਇਸਰਾਈਲੀਆਂ ਨੂੰ ਲੇਲੇ ਦੇ ਲਹੂ ਨੂੰ ਦਰਵਾਜ਼ੇ ਤੇ ਲਗਾਉਂਦੇ ਹੋਏ ਦੇਖ ਕੇ ਉਹਨਾਂ ਨੂੰ ਪੁੱਛਿਆ, ਉਹ ਅਜਿਹਾ ਕਿਉਂ ਕਰ ਰਹੇ ਹਨ?
민족들 보고
ਉਹ ਕਹਿੰਦੇ ਹਨ ਕਿ ਜੇ ਤੁਸੀਂ ਅਜਿਹਾ ਕਰਦੇ ਹੋ, ਤਾਂ ਆਫਤ ਤੁਹਾਡੇ ਉੱਤੋਂ ਲੰਘ ਜਾਵੇਗੀ। ਇਸ ਤਰ੍ਹਾਂ ਉਹਨਾਂ ਨੇ ਇਸਰਾਈਲੀਆਂ ਦਾ ਮਜ਼ਾਕ ਉਡਾਇਆ ਕਿ ਅਜਿਹੇ ਕੰਮ ਕਰਨ ਤੋਂ ਆਫਤ ਉਹਨਾਂ ਤੋਂ ਟਲ ਜਾਵੇਗੀ। ਫਿਰ ਨੀਸਾਨ ਦੇ 14ਵੇਂ ਦਿਨ ਦੀ ਰਾਤ, ਪਸਾਹ ਦੀ ਰਾਤ ਆਈ। ਡੂੰਘੀ ਚੁੱਪੀ ਵਿੱਚ, ਗੋਸ਼ਨ ਦੀ ਧਰਤੀ ਵਿੱਚ, ਜਿੱਥੇ ਇਸਰਾਈਲੀ ਰਹਿੰਦੇ ਸੀ, ਅਤੇ ਮੈਦਾਨੀ ਇਲਾਕਿਆਂ ਵਿੱਚ, ਜਿੱਥੇ ਮਿਸਰੀ ਰਹਿੰਦੇ ਸੀ, ਵੱਖੋ ਵੱਖਰੀਆਂ ਘਟਨਾਵਾਂ ਵਾਪਰੀਆਂ। ਉਸ ਇਲਾਕੇ ਵਿੱਚ ਜਿੱਥੇ ਇਸਰਾਈਲੀ ਰਹਿੰਦੇ ਸੀ, ਇੱਕ ਵੀ ਪਸ਼ੂ ਨੂੰ ਨੁਕਸਾਨ ਨਹੀਂ ਪਹੁੰਚਿਆ, ਪਰ ਪੂਰੇ ਮਿਸਰ ਵਿੱਚ ਕੀ ਹੋਇਆ?
애굽 전역에는 어떤 일이 벌어졌습니까?
ਨੌਕਰ ਦੇ ਪਹਿਲੌਠੇ ਤੋਂ ਲੈ ਕੇ ਰਾਜੇ ਦੇ ਪਹਿਲੌਠੇ ਤੱਕ ਸਾਰੇ ਪਹਿਲੌਠਿਆਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਮਾਰਿਆ ਗਿਆ।
구분하지 아니하고 전부 죽임을 당하는 엄청난 일이 벌어졌습니다.
ਉਹਨਾਂ ਨੇ ਮਜ਼ਾਕ ਉਡਾਇਆ, ਕੀ ਅਜਿਹਾ ਕਰਨ ਨਾਲ ਕੋਈ ਫਰਕ ਪਵੇਗਾ? ਕਿਉਂਕਿ ਪਸਾਹ ਦੀ ਵਿਧੀ ਉਹਨਾਂ ਨੂੰ ਮਾਮੂਲੀ ਲੱਗੀ। ਹਾਲਾਂਕਿ, ਜਿਵੇਂ ਕਿ ਪਰਮੇਸ਼ਵਰ ਨੇ ਵਾਅਦਾ ਕੀਤਾ ਸੀ, ਇਸ ਨੇ ਇਸਰਾਈਲੀਆਂ ਲਈ ਮਹਾਨ ਸ਼ਕਤੀ ਦਾ ਪ੍ਰਦਰਸ਼ਨ ਕੀਤਾ। ਸਾਰੇ ਲੋਕੋ, ਬਹੁਤ ਸਾਰੇ ਲੋਕ ਸਾਡੇ ਦੁਆਰਾ ਕੀਤੇ ਜਾ ਰਹੇ ਕੰਮ ਨੂੰ ਦੇਖਦੇ ਹਨ ਅਤੇ ਪੁੱਛਦੇ ਹਨ, ਕੀ ਦੁਨੀਆ ਸਿਰਫ ਇਸ ਲਈ ਬਦਲ ਜਾਵੇਗੀ ਕਿਉਂਕਿ ਉਹ ਅਜਿਹੇ ਕੰਮ ਕਰਦੇ ਹਨ? ਪਰ ਇਹ ਕੰਮ ਕੌਣ ਕਰ ਰਿਹਾ ਹੈ? ਸਾਨੂੰ ਉਸ ਕੰਮ ਵਿੱਚ ਹਿੱਸਾ ਲੈਣ ਲਈ ਸਾਥੀ ਸੇਵਾ ਕਰਨ ਲਈ ਬੁਲਾਇਆ ਗਿਆ ਹੈ, ਜਿਸ ਨੂੰ ਪਰਮੇਸ਼ਵਰ ਕਰ ਰਹੇ ਹਨ।
역할을 하고 있는 겁니다.
ਜਦੋਂ ਅਸੀਂ ਪਸਾਹ, ਸਬਤ, ਸਵਰਗੀ ਮਾਤਾ ਅਤੇ ਸਵਰਗੀ ਪਿਤਾ ਬਾਰੇ ਪ੍ਰਚਾਰ ਕਰਦੇ ਹਾਂ, ਤਾਂ ਕੀ ਅਸੀਂ ਪਰਮੇਸ਼ਵਰ ਕੋਲ ਵਾਪਸ ਜਾਓ ਕਹਿੰਦੇ ਹੋਏ ਦੁਨੀਆ ਨੂੰ ਖੁਸ਼ਖਬਰੀ ਦਾ ਪ੍ਰਚਾਰ ਨਹੀਂ ਕਰ ਰਹੇ ਹਾਂ?
이 복음의 메시지
ਪਰਮੇਸ਼ਵਰ ਕੋਲ ਵਾਪਸ ਜਾਓ ਅਤੇ ਤੁਸੀਂ ਅਤੇ ਤੁਹਾਡਾ ਪਰਿਵਾਰ ਬਚਾ ਲਿਆ ਜਾਵੇਗਾ। ਇਸ ਤੋਂ ਇਲਾਵਾ, ਤੁਸੀਂ ਸਵਰਗ ਵਿੱਚ ਸਦੀਪਕ ਖੁਸ਼ੀ ਅਤੇ ਆਸ਼ੀਸ਼ ਦਾ ਆਨੰਦ ਮਾਣੋਗੇ। ਇਹ ਉਹ ਸੰਦੇਸ਼ ਹੈ ਜਿਸ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ।
하고 있는 겁니다.
ਸਾਨੂੰ ਸਿਰਫ ਇਹ ਨਹੀਂ ਕਹਿਣਾ ਚਾਹੀਦਾ ਕਿ ਕਿਉਂਕਿ ਸਬਤ ਦਾ ਦਿਨ ਸ਼ਨੀਵਾਰ ਹੈ, ਇਸ ਲਈ ਸਾਨੂੰ ਇਸ ਨੂੰ ਮਨਾਉਣਾ ਚਾਹੀਦਾ ਹੈ।
그들이 하나님께로 돌아오게 되고 그 돌아온
ਸਗੋਂ ਇਸ ਰੀਤ ਦੁਆਰਾ ਸਾਨੂੰ ਉਹਨਾਂ ਨੂੰ ਪਰਮੇਸ਼ਵਰ ਵੱਲ ਲੈ ਜਾਣਾ ਚਾਹੀਦਾ ਹੈ, ਤਾਂ ਜੋ ਉਹਨਾਂ ਦਾ ਵਿਸ਼ਵਾਸ ਹੋਰ ਵਧੇ ਅਤੇ ਉਹਨਾਂ ਨੂੰ ਸਵਰਗ ਦੇ ਰਾਜ ਵੱਲ ਲੈ ਜਾਵੇ। ਮਿਸਰ ਦੇ ਸਿਪਾਹੀਆਂ ਨੇ ਸੋਚਿਆ, ਉਹ ਲੇਲੇ ਦੇ ਲਹੂ ਨੂੰ ਦਰਵਾਜ਼ੇ ਦੀਆਂ ਚੁਗਾਠਾਂ ਉੱਤੇ ਕਿਉਂ ਲਗਾਉਂਦੇ ਹਨ?
설주와 인방에 바를까? 저런다고 뭐
ਜਦੋਂ ਉਹਨਾਂ ਨੇ ਗਲਤ ਸੋਚਿਆ, ਕੀ ਅਜਿਹੇ ਕੰਮ ਵਬਾਂ ਤੋਂ ਰੋਕ ਸਕਦੇ ਹਨ?
있을 때 과연
ਪਰਮੇਸ਼ਵਰ ਨੇ ਆਪਣਾ ਵਾਅਦਾ ਪੂਰਾ ਕੀਤਾ।
그들이 볼 때 보였던 그 행위 하나가
ਵਿਸ਼ਵਾਸ ਦਾ ਇੱਕ ਕੰਮ ਜੋ ਉਹਨਾਂ ਨੂੰ ਮਾਮੂਲੀ ਲੱਗਦਾ ਸੀ, ਇੱਕ ਵੱਖਰਾ ਨਤੀਜਾ ਲਿਆਇਆ, ਹੈ ਨਾ?
결과를 만들어내지 않습니까? 이스라엘 해방되는
ਇਸਰਾਈਲੀਆਂ ਲਈ ਪਰਮੇਸ਼ਵਰ ਨੇ ਪਸਾਹ ਨੂੰ ਖੁਸ਼ੀ ਨਾਲ ਮੁਕਤੀ ਦਾ ਦਿਨ ਦੱਸਿਆ, ਜਦ ਕਿ ਮਿਸਰੀ ਲੋਕਾਂ ਲਈ ਕੀ ਇਹ ਉਹਨਾਂ ਦੇ ਸਾਰੇ ਪਹਿਲੌਠੇ ਲਈ ਨਾਸ਼ ਦਾ ਦਿਨ ਨਹੀਂ ਸੀ?
멸망당하는 그런 어떤 날로서 것 아니겠습니까? 예.
ਭਾਵੇਂ ਕੋਈ ਮਾਮੂਲੀ ਲੱਗੇ,
미약해 보여도
ਪਰਮੇਸ਼ਵਰ ਕਹਿੰਦੇ ਹਨ ਕਿ ਜਦੋਂ ਤੁਸੀਂ ਉਸ ਛੋਟੇ ਬੱਚੇ ਦਾ ਸਨਮਾਨ ਕਰਦੇ ਹੋ ਜਾਂ ਉਸ ਨੂੰ ਠੰਡਾ ਪਾਣੀ ਦਿੰਦੇ ਹੋ, ਤਾਂ ਅਜਿਹਾ ਲੱਗਦਾ ਹੈ ਜਿਵੇਂ ਤੁਸੀਂ ਇਹ ਸਭ ਉਹਨਾਂ ਲਈ ਕਰ ਰਹੇ ਹੋ।
그것이 곧 누구에게 하는 거라고요?
ਉਹਨਾਂ ਨੇ ਕਿਹਾ, ਤੁਸੀਂ ਮੇਰੇ ਨਾਲ ਕੀਤਾ ਹੈ।
진리 안에서
ਸੱਚਾਈ ਵਿੱਚ ਕੋਈ ਵੀ ਮਾਮੂਲੀ ਨਹੀਂ ਹੈ।
아무도 없습니다. 모두가 다
ਹਰ ਕੋਈ ਅਦਭੁਤ ਹੈ।
하나님께서
ਅਸੀਂ ਇਹ ਨਹੀਂ ਜਾਣ ਸਕਦੇ ਹਾਂ ਕਿ ਪਰਮੇਸ਼ਰ ਕਿਸ ਨੂੰ ਚੁਣੇਗਾ ਜਾਂ ਉਹਨਾਂ ਨੂੰ ਕਿਵੇਂ ਵਰਤੇਗਾ।
다 알 수 없습니다. 우리
ਕੀ ਅਸੀਂ ਪਿਤਾ ਅਤੇ ਮਾਤਾ ਦੀ ਇੱਛਾ ਦੇ ਅਨੁਸਾਰ ਪਰਮੇਸ਼ਵਰ ਦੇ ਹੱਥਾਂ ਦੀ ਅਗਵਾਈ ਵਿੱਚ ਖੁਸ਼ਖਬਰੀ ਦਾ ਕੰਮ ਨਹੀਂ ਕਰ ਰਹੇ ਹਾਂ?
이
ਇਸ ਲਈ ਇਹ ਖੁਸ਼ਖਬਰੀ ਜ਼ਰੂਰ ਸਫਲ ਹੋਵੇਗੀ।
성공하는 복음이 됩니다. 이
ਖੁਸ਼ਖਬਰੀ ਕਿੰਨੀ ਦੂਰੀ ਤੱਕ ਪ੍ਰਚਾਰ ਕੀਤੀ ਜਾਵੇਗੀ?
된다고요?
ਪਰਮੇਸ਼ਵਰ ਨੇ ਕਿਹਾ ਕਿ ਇਹ ਸਾਮਰਿਯਾ ਅਤੇ ਧਰਤੀ ਦੇ ਬੰਨੇ ਤੱਕ ਪ੍ਰਚਾਰ ਕੀਤਾ ਜਾਵੇਗਾ।
땅에 오셔서
ਕੀ ਇਹ ਭਵਿੱਖਬਾਣੀ ਨਹੀਂ ਹੈ ਕਿ ਪਿਤਾ ਇਸ ਧਰਤੀ ਤੇ ਆਉਣਗੇ ਅਤੇ ਸਾਡੇ ਸਾਰਿਆਂ ਲਈ ਸਵਰਗ ਵਾਪਸ ਜਾਣ ਦਾ ਰਸਤਾ ਪ੍ਰਦਾਨ ਕਰਨਗੇ?
하나님께서는
ਪਰਮੇਸ਼ਵਰ ਇੱਕ ਮਹਾਨ ਕੰਮ ਨੂੰ ਪੂਰਾ ਕਰ ਰਹੇ ਹਨ।
이루어 가십니다.
ਜੇ ਅਸੀਂ ਪਰਮੇਸ਼ਵਰ ਦੇ ਹੱਥ ਵਿੱਚ ਹਾਂ, ਤਾਂ ਸਾਨੂੰ ਕਹਿਣਾ ਚਾਹੀਦਾ ਹੈ, ਪਿਤਾ ਜੀ, ਮੈਨੂੰ ਵੀ ਵਚਨ ਦਾ ਪ੍ਰਚਾਰ ਕਰਨ ਦਿਓ।
말씀
ਕਿਰਪਾ ਕਰਕੇ ਮੈਨੂੰ ਲਗਨ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰਨ ਦਿਓ।
우리
ਕਿਰਪਾ ਕਰਕੇ ਮੈਨੂੰ ਸਾਡੇ ਮੈਂਬਰਾਂ ਦਾ ਸਮਰਥਨ ਕਰਨ ਅਤੇ ਨਵੇਂ ਨੇਮ ਦੀ ਖੁਸ਼ਖਬਰੀ ਲਈ ਦਿਲੋਂ ਪ੍ਰਾਰਥਨਾ ਕਰਨ ਦੀ ਇਜਾਜ਼ਤ ਦਿਓ। ਮੈਂ ਕੁਝ ਨਹੀਂ ਜਾਣਦਾ ਅਤੇ ਮੇਰੇ ਕੋਲ ਕਮੀ ਹੈ। ਮੈਂ ਖੋਤੇ ਦੇ ਜਬਾੜੇ ਦੀ ਹੱਡੀ ਤੋਂ ਵੱਧ ਕੁਝ ਨਹੀਂ ਹਾਂ, ਪਰ ਮੈਂ ਤੁਹਾਡੇ ਹੱਥ ਵਿੱਚ ਰਹਿਣਾ ਚਾਹੁੰਦਾ ਹਾਂ। ਖੁਸ਼ਖਬਰੀ ਲਈ ਕਿਰਪਾ ਕਰਕੇ ਮੈਨੂੰ ਆਪਣੀ ਮਰਜ਼ੀ ਅਨੁਸਾਰ ਕਿਤੇ ਵੀ ਵਰਤੋ। ਕਦੇ ਸਮਸੂਨ ਵਾਂਗ, ਕਦੇ ਸੁਲੇਮਾਨ ਵਾਂਗ, ਕਦੇ ਜੋਸ਼ੂਆ ਵਾਂਗ, ਕਦੇ ਪੌਲੂਸ ਵਾਂਗ, ਕਦੇ ਪਤਰਸ ਵਾਂਗ, ਕਿਸੇ ਵੀ ਥਾਂ, ਕਿਸੇ ਵੀ ਭੂਮਿਕਾ ਵਿੱਚ, ਕਿਸੇ ਫਰਜ਼ ਵਿੱਚ ਮੈਂ ਪਰਮੇਸ਼ਵਰ ਨਾਲ ਰਹਿਣਾ ਚਾਹੁੰਦਾ ਹਾਂ।
사도 바울처럼, 곳이라도 항상 하나님 안에 있고 싶습니다.
ਮੈਂ ਤੁਹਾਡੇ ਪੱਖ ਵਿੱਚ ਖੜ੍ਹਾ ਰਹਿਣਾ ਚਾਹੁੰਦਾ ਹਾਂ।
이런
ਅਜਿਹੀ ਨਿਹਚਾ ਦੇ ਨਾਲ ਸਾਨੂੰ ਪਿਤਾ ਅਤੇ ਮਾਤਾ ਜੀ ਦੀਆਂ ਹਿਦਾਇਤਾਂ ਅਨੁਸਾਰ ਕੰਮ ਕਰਨ ਦੀ ਲੋੜ ਹੈ।
하면 됩니다.
ਜੇ ਸਾਨੂੰ ਆਰਾਮ ਕਰਨ ਲਈ ਕਿਹਾ ਜਾਵੇ, ਤਾਂ ਆਰਾਮ ਕਰੋ। ਜੇ ਸਾਨੂੰ ਕਿਹਾ ਜਾਂਦਾ ਹੈ, ਆਓ ਇਸ ਨੂੰ ਆਪਣਾ ਸਭ ਕੁਝ ਦੇ ਦਈਏ, ਤਾਂ ਲਗਨ ਨਾਲ ਕੰਮ ਕਰੀਏ। ਜੇਕਰ ਸਾਨੂੰ ਲਾਲ ਸਮੁੰਦਰ ਵੱਲ ਆਪਣੀ ਲਾਠੀ ਵਧਾਉਣ ਲਈ ਕਿਹਾ ਜਾਂਦਾ ਹੈ, ਤਾਂ ਸਾਨੂੰ ਇਹ ਕਰਨ ਦੀ ਲੋੜ ਹੈ। ਜਦੋਂ ਉਹ ਕਹਿੰਦੇ ਹਨ, ਇਸ ਨੂੰ ਖਿੱਚੋ, ਸਾਨੂੰ ਇਹ ਨਹੀਂ ਕਹਿਣਾ ਚਾਹੀਦਾ, ਮੈਂ ਨਹੀਂ ਕਰ ਸਕਦਾ ਕਿਉਂਕਿ ਮੇਰੇ ਕੋਲ ਜੰਮੇ ਹੋਏ ਮੋਢੇ ਹਨ। ਜੇ ਤੁਹਾਡੀ ਸੱਜੀ ਬਾਂਹ ਵਿੱਚ ਦਰਦ ਹੈ, ਤਾਂ ਤੁਸੀਂ ਆਪਣੀ ਖੱਬੀ ਬਾਂਹ ਨੂੰ ਵਧਾ ਸਕਦੇ ਹੋ। ਜਦੋਂ ਵੀ ਪਰਮੇਸ਼ਵਰ ਸਾਨੂੰ ਕੁਝ ਕਰਨ ਦਾ ਹੁਕਮ ਦਿੰਦੇ ਹਨ, ਤਾਂ ਯਾਦ ਰੱਖੋ, ਨੂਹ ਨੇ ਸਭ ਕੁਝ ਉਵੇਂ ਹੀ ਕੀਤਾ ਜਿਵੇਂ ਪਰਮੇਸ਼ਵਰ ਨੇ ਉਸ ਨੂੰ ਹੁਕਮ ਦਿੱਤਾ ਸੀ।
노아가
ਮੈਨੂੰ ਉਮੀਦ ਹੈ ਕਿ ਅਜਿਹਾ ਕਰਨ ਨਾਲ ਅਸੀਂ ਪੱਕਾ ਸਵਰਗ ਦੇ ਰਾਜ ਵਿੱਚ ਵਾਪਸ ਜਾਵਾਂਗੇ। ਅੱਜ ਮਾਮੂਲੀ ਚੀਜ਼ਾਂ ਦੁਆਰਾ ਪੂਰਾ ਕੀਤਾ ਗਿਆ ਪਰਮੇਸ਼ਵਰ ਦਾ ਮਹਾਨ ਕੰਮ ਇਹਨਾਂ ਵਚਨਾਂ ਦਾ ਅਧਿਐਨ ਕੀਤਾ ਹੈ। ਜੋ ਲੋਕ ਖੁਸ਼ਖਬਰੀ ਪ੍ਰਚਾਰ ਕਰਨ ਲਈ ਵਿਦੇਸ਼ ਜਾ ਰਹੇ ਹਨ, ਉਹਨਾਂ ਦੀ ਯਾਤਰਾ ਪਰਮੇਸ਼ਵਰ ਨਾਲ ਹੋਵੇ ਅਤੇ ਉਹਨਾਂ ਨੂੰ ਚੰਗੇ ਨਤੀਜੇ ਮਿਲਣ। ਕੋਰੀਆ ਵਿੱਚ ਰਹਿਣ ਵਾਲਿਆਂ ਨੂੰ ਸੋਹਣਾ ਨਤੀਜਾ ਪ੍ਰਾਪਤ ਹੋਵੇ। ਇਸ ਦੁਆਰਾ ਮੈਂ ਉਪਦੇਸ਼ ਨੂੰ ਖਤਮ ਕਰਨਾ ਚਾਹਾਂਗਾ। ਤੁਹਾਡਾ ਧੰਨਵਾਦ।